ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੁੜ ਵਾਲੀਆਂ ਮਿੱਠੀਆਂ Seviyan ਬਣਾ ਕੇ ਤਿਆਰ ਕਰਾਂਗੇ। ਇਹ ਜਿਹੜੀਆਂ Seviyan ਬਹੁਤ ਜ਼ਿਆਦਾ ਟੇਸਟੀ ਵੀ ਹੁੰਦੀਆਂ ਤੇ healthy ਵੀ ਹੁੰਦੀਆਂ। ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਇਹ Seviyan ਬਣਾ ਕੇ ਤਿਆਰ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ Seviyan ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, Seviyan ਬਣਾਉਣ ਦੇ ਲਈ ਆਪਾਂ ਆਟੇ ਦੀਆਂ Seviyan ਲਈਆਂ। ਇਹ Seviyan ਆਪਾਂ ਘਰੇ ਤਿਆਰ ਕਰਵਾਈਆਂ। Weight ਦੇ ਹਿਸਾਬ ਨਾਲ ਇਹ 270 ਗ੍ਰਾਮ ਹੈ। ਇੱਕ ਕੌਲੀ ਆਪਾਂ ਗੁੜ ਦੀ ਲਈ ਹੈ। ਗੁੜ ਨੂੰ ਆਪਾਂ ਇਸ ਤਰ੍ਹਾਂ ਬਰੀਕ ਕੁੱਟ ਕੇ ਲਿਆ। ਗੁੜ ਦਾ ਜਿਹੜਾ weight ਹੈ 170 ਗ੍ਰਾਮ ਹੈ। ਕਾਜੂ ਲਏ, ਬਦਾਮ, ਡਰਾਈ ਫਰੂਟ ਆਪਸ਼ਨਲ ਹੈ, ਜੇ ਤੁਸੀਂ ਨਹੀਂ ਵੀ ਪਾਉਣੇ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਦੇਸੀ ਘਿਓ ਲਿਆ ਜੀ, 5-6 ਇਲਾਇਚੀਆਂ ਲਈਆਂ, ਇਲਾਇਚੀਆਂ ਨੂੰ ਕੁੱਟ ਕੇ ਇਹਦੇ ਵਿੱਚ ਆਪਾਂ ਪਾਵਾਂਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪਾਣੀ ਗਰਮ ਕਰਨ ਲਈ ਰੱਖਤਾ। ਇੱਥੇ ਆਪਾਂ 1 ਲੀਟਰ ਪਾਣੀ ਲਿਆ ਤੇ ਪਾਣੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਗੁੜ ਪਾ ਦਾਂਗੇ। ਗੁੜ ਦੀ ਜਗ੍ਹਾ ਤੁਸੀਂ ਸ਼ੱਕਰ ਵੀ ਲੈ ਸਕਦੇ ਹੋ। ਗੁੜ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਲਓ ਜੀ, ਗੁੜ ਆਪਣਾ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਖੁਰ ਗਿਆ। ਇਹਨੂੰ ਆਪਾਂ ਥੱਲੇ ਉਤਾਰ ਲੈਂਦੇ ਹਾਂ। ਇਹ ਪੈਨ ਦੇ ਵਿੱਚ ਆਪਾਂ ਥੋੜਾ ਜਿਹਾ ਘਿਓ ਪਾਵਾਂਗੇ, ਗਰਮ ਹੋਣ ਦੇਵਾਂਗੇ। ਘਿਓ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਫਰਾਈ ਕਰ ਲੈਂਦੇ ਹਾਂ। 1-1.5 ਮਿੰਟ ਵਾਸਤੇ ਆਪਾਂ ਨੂੰ ਫਰਾਈ ਕਰਨਾ, ਜ਼ਿਆਦਾ ਨਹੀਂ। ਲਓ ਜੀ, ਡਰਾਈ ਫਰੂਟ ਆਪਣੇ ਫਰਾਈ ਹੋ ਗਏ ਤੇ ਇਹਨਾਂ ਨੂੰ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਹੁਣ ਜਿਹੜਾ ਆਪਾਂ ਗੁੜ ਖੋਰਿਆ ਸੀ ਪਾਣੀ ਦੇ ਵਿੱਚ, ਇਹ ਪਾਣੀ ਆਪਾਂ ਇਹ ਪੈਨ ਦੇ ਵਿੱਚ ਪੁਣ ਲਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ 2-3 ਚਮਚੇ ਘਿਓ ਦੇ ਹੋਰ ਪਾ ਦਾਂਗੇ। 2-3 ਚਮਚੇ ਆਪਣੇ ਪਹਿਲਾਂ ਵੀ ਸੀਗੇ, ਅੱਧੀ ਕੁ ਕੜਛੀ ਘਿਓ ਦੀ ਆਪਾਂ ਇਹਦੇ ਵਿੱਚ ਸਾਰੀ ਪਾਤੀ। ਦੇਸੀ ਘਿਓ ਪਾਉਣ ਦੇ ਨਾਲ Seviyan ਜਿਹੜਾ ਬਹੁਤ ਜ਼ਿਆਦਾ ਸਵਾਦ ਬਣਦੀਆਂ। ਤੇ ਹੁਣ ਆਪਾਂ ਇਲਾਇਚੀਆਂ ਦੇ ਦਾਣੇ ਕੱਢ ਕੇ ਇਹ ਵੀ ਕੁੱਟ ਕੇ ਵਿੱਚ ਪਾ ਦਾਂਗੇ। ਇਲਾਇਚੀਆਂ ਆਪਾਂ ਕੁੱਟ ਲਈਆਂ ਤੇ ਇਹਦੇ ਵਿੱਚ ਪਾ ਦਾਂਗੇ।
Seviyan ਵੀ ਪਾ ਦਾਂਗੇ ਹੁਣ ਵਿੱਚ। ਇੱਕ ਉਬਾਲਾ ਆਉਣ ਦੇਵਾਂਗੇ ਚੰਗੀ ਤਰ੍ਹਾਂ। ਫਿਰ ਆਪਾਂ ਗੈਸ ਦਾ ਫਲੇਮ ਆ ਜਿਹੜਾ ਮੀਡੀਅਮ ਕਰ ਲਾਂਗੇ। ਮੀਡੀਅਮ ਫਲੇਮ ਤੇ ਆਪਾਂ Seviyan ਨੂੰ ਢੱਕ ਕੇ ਪੱਕਣ ਦੇਵਾਂਗੇ। ਬਸ Seviyan ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਗੈਸ ਦਾ ਫਲੇਮ ਆ ਜਿਹੜਾ ਮੀਡੀਅਮ ਕਰ ਦਿੰਨੇ ਹਾਂ ਤੇ ਉੱਪਰੋਂ ਢੱਕ ਕੇ Seviyan ਨੂੰ ਪੱਕਣ ਦੇਵਾਂਗੇ। ਲਓ ਜੀ, 20 ਮਿੰਟ ਹੋ ਗਏ Seviyan ਨੂੰ ਪੱਕਦੇ ਹੋਏ। ਹੁਣ ਗੈਸ ਆਪਾਂ ਬੰਦ ਕਰ ਦਿੰਨੇ ਹਾਂ। ਆ ਦੇਖੋ, Seviyan ਆਪਣੀਆਂ ਬਣ ਕੇ ਬਿਲਕੁਲ ਤਿਆਰ ਹੈ, ਬਿਲਕੁਲ ਵੀ ਕੱਚੀਆਂ ਨਹੀਂ ਹੈ, ਬਹੁਤ ਵਧੀਆ Seviyan ਬਣੀਆਂ। ਤੇ ਹੁਣ ਆਪਾਂ ਜਿਹੜੇ ਆਪਾਂ ਰੋਸਟ ਕੀਤੇ ਹੋਏ ਜਿਹੜੇ ਹੈਗੇ ਆ ਡਰਾਈ ਫਰੂਟ ਪਾ ਦਿੰਨੇ ਉੱਪਰ ਇਹਦੇ। ਡਰਾਈ ਫਰੂਟ ਤੁਸੀਂ ਨਹੀਂ ਵੀ ਪਾਉਣੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਜਿੰਨਾ ਆਪਾਂ ਪਾਣੀ ਲਿਆ ਸੀ, ਓਨੇ ਪਾਣੀ ਦੇ ਵਿੱਚ Seviyan ਆਪਣੀਆਂ ਬਣ ਕੇ ਬਿਲਕੁਲ ਤਿਆਰ ਹੋ ਗਈਆਂ। ਆਪਾਂ ਨੂੰ ਜਿਹੜਾ ਐਕਸਟਰਾ ਪਾਣੀ ਪਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਪਈ। ਬਹੁਤ ਹੀ ਵਧੀਆ healthy ਤੇ tasty Seviyan ਆਪਣੀਆਂ ਬਣ ਕੇ ਤਿਆਰ ਹੈ। ਇਹ ਜਿਹੜੀਆਂ Seviyan ਬਹੁਤ ਜ਼ਿਆਦਾ ਟੇਸਟੀ ਵੀ ਹੁੰਦੀਆਂ ਤੇ healthy ਵੀ ਹੁੰਦੀਆਂ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜਾ ਸਾਰੀਆਂ healthy ਚੀਜ਼ਾਂ ਹੀ ਪਾਈਆਂ, ਕੋਈ ਵੀ ਅਨਹੈਲਦੀ ਚੀਜ਼ ਆਪਾਂ ਇਹਦੇ ਵਿੱਚ ਨਹੀਂ ਪਾਈ। Seviyan ਜਿਹੜੀਆਂ ਉਹ ਵੀ ਆਪਾਂ ਘਰ ਦੀਆਂ ਬਣੀਆਂ ਹੋਈਆਂ ਆਟੇ ਦੀਆਂ Seviyan ਲਈਆਂ, ਗੁੜ ਪਾਇਆ, ਡਰਾਈ ਫਰੂਟ ਲਏ ਜੀ ਤੇ ਦੇਸੀ ਘਿਓ ਪਾਇਆ। ਬਹੁਤ ਹੀ healthy Recipe ਹੈ ਤੇ ਬੱਚੇ ਵੀ ਇਹਨੂੰ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਗੁੜ ਵਾਲੀਆਂ ਮਿੱਠੀਆਂ Seviyan ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ ਇਹ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।